ਲੈ ਵੀ ਬਾਈ ਦੇ ਪੋਸਟਰ ਲੱਗ ਗਏ ਆ। ਆ ਬੈਠਾ ਬੰਦਾ ਜਿਹਨੇ ਝੂਟਣਾ ਹੁਣ। ਤਿਆਰ ਆ ਓਏ?
200 ਰੁਪਏ ਵਾੜ ਤੇ ਪਿਆ।
ਹੈਂ? 200 ਰੁਪਈਆ ਹੁਣ, 200 ਰੁਪਈਆ ਬੜੂਏ ਚ ਪਾਉਣਾ।
ਝੂਟਣਾ ਬਾਈ, ਝੂਟਣਾ ਵਾ ਹੁਣ।
ਟਿੱਕੀਆਂ ਦੇ ਪੈਸੇ ਪੂਰੇ ਕਰਨੇ ਆਪਾਂ।
ਝੂਟ ਕੇ ਦਿਖਾਈ।
ਆ ਬਾਈ ਝੂਟੂਗਾ ਦੇ ਹੁਣ ਟਿਕਟ ਦੀ ਕਰਾਉਣੇ ਐਂਟਰੀ। ਲੈ ਬਾਈ ਲਾ ਦੇ ਟਾਈਮਰ, ਲਾ ਦੀ, ਮੈਂ ਦੱਸੀ ਚੱਲੀ ਕਿੰਨਾ ਹੋ ਗਿਆ, ਠੀਕ ਹੈ ਜੀ, ਵੀਡੀਓ ਪਾਵਾਂਗੇ।
ਟਾਈਮਰ ਤੂੰ ਵੀ ਕਿੰਨਾ ਓਏ? 1 ਮਿੰਟ ਓਏ।
ਉਹ ਟਾਈਮਰ ਲਾ ਤੂੰ। ਇੱਧਰ ਉਹ ਬਾਈ ਕੋਲ ਦਿਖਾਉਣਾ ਔਖਾ। ਰੁਕ ਜਾ, ਕੋਈ ਨਾ, ਜੇ ਨਾ ਝੂਟੇਗਾ ਨਾ ਸਹੀ, ਹੁਣ 20 ਰੁਪਏ ਗਏ ਸਮਝ ਲਾਂਗੇ। ਇੱਕ ਮਿੰਟ, ਕਰਦੇ ਕਰਦੇ, ਓਕੇ ਓਕੇ ਆ।
ਹੱਥ ਪੂਰੇ ਕਿਹੜੇ ਕਰ ਲਾ ਫੁੱਲ ਐ ਖੋਲ ਕੇ, ਖੋਲ ਕੇ ਬਾਲਾ ਨਾ ਖੋਲ, ਉਹ ਬਾਲਾ ਨਾ ਖੋਲ, ਐ ਹੱਥ ਘੁੱਟ ਕੇ ਪਾਈ ਬਸ।
ਚੱਲ ਕੁਰਸੀ ਕੱਢ ਦੇ ਥੱਲੋਂ ਜਮਾ। ਦੇਖ ਲੈ, ਕੋਈ ਨਾ।
ਓ ਚੱਲ ਚਲਾਓ ਵੀ।
ਉਹ ਕੋਈ ਨਾ, ਜਿੰਨਾ ਟਾਈਮ ਮਰਜ਼ੀ ਲੱਗ ਗਿਆ ਯਾਰ।
ਓਏ ਛੱਡੋ ਯਾਰ।
ਹਲਕਾ ਦੇਖ ਕੇ ਚੜਾਇਆ ਤੈਨੂੰ ਵੀ ਚੱਲ ਤੂੰ ਕਰ ਲੇਗਾ ਪੂਰਾ। ਕੱਢ ਦੇ ਕੁਰਸੀ ਬਾਈ। ਆਹ ਦੇ ਲਾਤਾ। ਕਿੰਨੇ ਸਕਿੰਟ ਹੋ ਗਏ ਬਾਈ ਸ਼ੁਰੂ? ਮੈਂ ਤਾਂ 3 ਸਕਿੰਟ ਹੀ ਹੋਇਆ ਬਸ, ਲੈ ਲਿਆ ਕੰਮ।
ਕੋਈ ਨਾ ਯਾਰ, ਨਾ ਟਾਈਮ ਨਾ ਦੱਸੋ ਉਹਨੂੰ, ਕਨਫਿਊਜ਼ ਨਾ ਕਰੋ, ਆਰਾਮ ਨਾਲ ਕਰ ਜਾਣੇ ਯਾਰ।
ਬਸ ਜਮਾ ਯਾਰ, ਤੂੰ ਉਵੇਂ ਰਹਿ ਬਿਨਾ ਉਹ ਤੋਂ, ਬਸ ਬਸ
ਆਹ ਬਾਈ ਨੇ ਮੇਲੇ
ਹੋ
ਬਸ ਬਸ।
ਤੇ ਸਾਰਿਆਂ ਤੋਂ ਵਧੀਆ ਚੀਜ਼ ਲਾਈ ਕਿ
ਜਾਂਦਾ, ਹੋ ਜਾਂਦਾ, ਹਾਂ
ਹਾਂ
ਨਹੀਂ ਮੇਰੇ?
ਹਾਂ, ਹੋ ਜਾਣਾ ਟਾਈਮ ਪੂਰਾ। ਲੈ 80 ਸੈਕਿੰਡ ਹੀ ਆ। ਲੈ
80 ਸੈਕਿੰਡ ਮਾੜੀ ਮੋਟੀ ਗੱਲ ਨਹੀਂ, 80 ਸੈਕਿੰਡ ਕਹਿ
20 ਰੁਪਈਆਂ ਦਾ ਸਵਾਲ ਆ, 20 ਦਾ ਬਾਈ।
ਨੂੰ ਵੀ 200 ਆ ਵੱਟ ਤੇ ਪਿਆ ਬਾਈ
ਹਾਂ, ਵੜ ਤੇ ਪਿਆ ਜਮਾ ਬਸ ਜਮਾ ਬਾਈ।
ਕਿ ਨਹੀਂ? ਬਸ ਹੌਸਲਾ ਨਾ ਛੱਡੀ ਮੇਰਾ ਬਾਈ।
ਹਾਂ, ਹੌਸਲਾ ਨਾ ਛੱਡੀ, ਝੂਟੀ ਚੱਲ। ਅੱਜ ਬਾਅਦ ਚੈਲੰਜ ਪੂਰਾ
ਕਿੰਨੇ ਕੁ ਹੋ ਗਿਆ?
ਬਸ ਬਸ।
ਕਰਨਾ, ਕਈ ਬੰਦਾ ਤਾਂ ਹੋਇਆ ਨਹੀਂ ਇਹ ਪੂਰਾ ਬਾਈ।
ਕਿੰਨੇ ਕੁ ਹੋ ਗਏ ਬਾਬੇ?
ਹੈ ਬਸ ਨਹੀਂ ਤਿਲਕਦਾ।
ਜਾ ਤੜਕਦਾ
ਵਾਹ, ਓਏ 30 ਸੈਕਿੰਡ ਹੋ ਗਏ।
ਉਹ ਜਾ, ਕਿੰਨਾ ਟਾਈਮ ਹੋਇਆ?
ਕਿੰਨੇ ਹੋ ਗਏ ਸੀ?
40 ਸਕਿੰਟ ਹੋ ਗਏ। ਲੈ ਲਿਆ ਹੀ ਕੰਮ ਆਉਂਦਾ ਜਮਾ।
ਜਮਾਂ ਹੀ ਤੂੰ ਤਾਂ ਯਾਰ।
40।
ਖੂਹ ਪਾ ਦੇ। ਚਲੋ ਯਾਰ ਆਇਓ।
ਕੀ ਹੋ ਗਿਆ? ਤਿਲਕਦੇ ਆ। ਆ ਦੇਖੋ,
ਇੱਕ ਵਾਰੀ ਫੇਰ।
ਆ ਬਾਈ ਚੈੱਕ ਕਰਨ ਲੱਗਾ ਬਾਈ, ਦੇਖ ਕਾ ਝੂਟ ਕੇ ਮਾੜਾ ਜਿਹਾ
ਚੈੱਕ ਕਰ ਲੈਣ ਦੇ, ਲੈ, ਇਹ ਕਿੱਡਾ ਕੰਮ ਆ ਚੈੱਕ।
ਲਾਗਾ ਤੂੰ ਸਕਿੰਟ ਲਾਈ ਬਾਈ ਯਾਰ, ਵੇਖ ਲਾਉਣਾ।
ਟਰਾਈ ਹੋਈ ਲੈਣੀ ਆ, ਲਈ ਬਾਈ ਟਰਾਈ।
ਨਹੀਂ ਬਾਈ ਨਹੀਂ, ਝੂਟਿਆ ਨਹੀਂ ਜਾਂਦਾ। 40 45 ਸਕਿੰਟ ਮਸਾਂ ਝੂਟਿਆ ਜਾਂਦਾ।
ਝੂਟੇ ਇੱਕ ਮਿੰਟ ਰੋ ਯਾਰ, ਟਰਾਈ ਲੈਣ ਦੇ।
ਇਹ ਨਵੀਂ
ਗੱਡੀ ਗੱਡੀ ਓਏ।
ਕੱਢਿਓ ਕੁਰਸੀ।
ਚੱਲ ਬਈ। ਇਹ ਨਹੀਂ ਝੂਟਿਆ ਜਾਂਦਾ। ਦੇਖ ਲੈ, ਕਰ ਦੇ ਸਕਿੰਟ। ਨਹੀਂ ਆ 3 ਸਕਿੰਟ ਬਾਈ ਝੂਟ ਗਿਆ ਬਾਬਾ। ਇਹ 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 ਇਹ
ਓਏ ਤੜਕ ਦੇ ਹੱਥ ਯਾਰ। ਹੱਥਾਂ ਨਾਲ ਹਲਾ ਵਾਲੇ ਪੈ ਪੈ
ਬਾਈ ਪਾਈ ਉਹ ਤਿਲਕਦੇ ਹੱਥ, ਉਹ ਤਿਲਕਦੇ ਆ, ਉਹ ਦੇਖ।
ਔਖਾ ਤੜਕ
ਓਏ ਨਹੀਂ,
ਤੜਕਦੇ ਆ, ਤੜਕਦੇ ਆ ਯਾਰ।
ਹਾਂ ਆਹੀ ਚੱਕਰ ਆ ਬਾਈ। ਚਲੋ ਸ਼ੇਅਰ ਕਰਿਓ ਦੱਬ ਕੇ, ਧੰਨਵਾਦ।
ਪਤਾ ਕੀ ਆ, ਬਾਹਲਾ ਮੋਟਾ ਵਾ।